ਤੁਹਾਡੇ ਸੀਪੀ ਸਾਹਿਬ ਨੂੰ ਮਿਲੇ ਹੋਏ ਤੇ ਲਾਅ ਐਂਡ ਆਰਡਰ the coffee issue ਹੋਇਆ, ਕਿਉਂਕਿ ਕੱਲ੍ਹ ਵੀ ਹਮਲਾ ਹੋਇਆ ਹੈ। ਇਹ ਪੁਲਿਸ ਨੂੰ ਮਿਲੇ ਸੀਪੀ ਸਾਹਿਬ ਨੂੰ, ਕੀ ਗੱਲਬਾਤ ਹੋਈ ਕਿ ਲਾਅ ਐਂਡ ਆਰਡਰ ਕਾਫੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ?
ਦੇਖੋ ਜੀ, ਜਦੋਂ ਦੀ ਸਰਕਾਰ ਬਦਲੀ ਹੈ, ਪੰਜਾਬ ਭਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਾ ਤਹਿਸ ਨਹਿਸ ਹੋ ਚੁੱਕਿਆ ਹੈ। ਕਦੀ ਜ਼ਿੰਦਗੀ 'ਚ ਪਹਿਲਾਂ ਨਹੀਂ ਸੀ ਸੁਣਿਆ ਕਿ ਬੰਦਾ ਆਪਦੀ ਦੁਕਾਨ 'ਤੇ ਕੰਮ ਕਰ ਰਿਹਾ ਤੇ ਉਹਦੀ ਦੁਕਾਨ ਦੇ ਵਿੱਚ ਵੜ ਕੇ ਪਹਿਲਾਂ ਅਗਲਿਆਂ ਨੇ ਗੋਲੀ ਚਲਾਉਣ ਦੀ ਟਰਾਈ ਕੀਤੀ, ਮਿਸ ਹੋ ਗਿਆ ਵੈਪਨ, ਪੌਣੇ ਘੰਟੇ ਬਾਅਦ ਉਹ ਫੇਰ ਦੁਬਾਰਾ ਆਏ ਔਰ ਗੋਲੀਆਂ ਚਲਾ ਕੇ ਗਏ। ਇਸੇ ਤਰ੍ਹਾਂ ਦੀ ਇੱਕ ਵਾਰਦਾਤ ਅੰਮ੍ਰਿਤਸਰ ਦੇਖਣ ਨੂੰ ਮਿਲੀ 2 ਦਿਨ ਪਹਿਲਾਂ। ਸੋ ਇਹ ਇੱਕ ਆਮ ਲੋਕਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਹੁਣ ਆਮ ਹੋ ਗਈਆਂ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਨਾ ਤਾਂ ਲੋਕ ਆਪਦੇ ਘਰਾਂ ਦੇ ਵਿੱਚ ਬੈਠੇ ਜੇ ਲੋਕ ਸੁਰੱਖਿਅਤ ਨਹੀਂ, ਸਰਕਾਰ ਕਰ ਕੀ ਰਹੀ ਹੈ? ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ, ਅਸੀਂ ਸਾਰੀ ਕਾਂਗਰਸ ਮਿਲ ਕੇ ਆਈ ਹੈ, ਜਿੰਨੇ ਵੀ ਐਕਸ ਐਮਐਲਏਜ਼ ਨੇ ਮੇਰੇ ਨਾਲ ਖੜ੍ਹੇ, ਸੰਜੇ ਤਲਵਾਰ ਜੀ ਨੇ, ਡਾਬਰ ਜੀ ਨੇ, ਬੈਂਸ ਵੀਰ ਜੀ ਨੇ, ਕੁਲਦੀਪ ਵੀਰ ਜੀ ਨੇ, ਸਾਰੀ ਕਾਂਗਰਸ ਇਕੱਠੀ ਹੋ ਕੇ ਅੱਜ ਲੁਧਿਆਣਾ ਦੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਈ ਹੈ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਤੇ ਨੱਥ ਪਾਈ ਜਾਵੇਗੀ ਔਰ ਇਸ ਤਰ੍ਹਾਂ ਦੇ ਜਿੰਨੇ ਅਸੇਲੈਂਟਸ ਹੈਗੇ ਨੇ, ਔਰ ਰਾਤ ਉਹਨਾਂ ਦਾ ਐਨਕਾਊਂਟਰ ਵੀ ਹੋਇਆ ਹੈ, ਪੁਲਿਸ ਨੇ ਟਾਈਮਲੀ ਉਸ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਸ ਤਰ੍ਹਾਂ ਦੇ ਵਾਰਦਾਤਾਂ ਹੁੰਦੀਆਂ ਕਿਉਂ ਹੈ? ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ, ਜਿਹੜੇ ਇਸ ਤਰ੍ਹਾਂ ਦੇ ਲੋਕ ਹੈ ਨਾ, ਉਹਨਾਂ ਦੇ ਦਿਲ ਦੇ ਵਿੱਚ ਕੋਈ ਡਰ ਭਾਵ ਨਹੀਂ ਹੈਗਾ। ਉਹਨਾਂ ਨੂੰ ਪਤਾ ਹੈ ਕਿ ਜੇ ਕੁਝ ਵੀ ਕਰਾਂਗੇ ਤਾਂ ਸਾਨੂੰ ਕੁਝ ਨਹੀਂ ਹੋਣ ਵਾਲਾ, ਅਸੀਂ ਛੁੱਟ ਜਾਵਾਂਗੇ ਹਰ ਇੱਕ ਇਸ ਕੰਮ ਤੋਂ।
ਮੈਮ, ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਮਿਲੇ ਤੁਸੀਂ ਜਾ ਕੇ ਉਹਨਾਂ ਦੇ?
ਮਿਲਣ ਜਾ ਰਹੇ ਹੋ ਤੁਸੀਂ ਜ਼ਖਮੀ?
ਨਹੀਂ, ਮੈਂ ਪਹਿਲਾਂ ਉੱਥੇ ਹੀ ਜਾਣਾ ਸੀ ਅਸੀਂ ਸਭ ਨੇ, ਪਰ ਉਹਦੀ ਸਰਜਰੀ ਚੱਲ ਰਹੀ ਹੈ ਉਸ ਲੜਕੇ ਦੀ, ਵੇਟ ਕਰ ਰਹੇ, 1 ਘੰਟਾ ਲੱਗਣਾ ਹੈ, 2 ਵਜੇ ਉਹਦੀ ਸਰਜਰੀ ਖਤਮ ਹੋਏਗੀ, ਅਸੀਂ ਸਾਰੇ ਉੱਥੇ ਜਾ ਰਹੇ ਹਾਂ।
ਪਰਿਵਾਰਕ ਮੈਂਬਰਾਂ ਨੂੰ ਮਿਲੇ ਉਹਨਾਂ ਦੇ?
ਉੱਥੇ ਹੀ ਜਾ ਰਹੇ ਹਾਂ। ਹਾਂਜੀ, ਇਹ ਤੋਂ ਪਹਿਲਾਂ ਵੀ ਮਿਲੇ ਹਾਂ ਤੇ 2 ਵਜੇ ਸਰਜਰੀ ਖਤਮ ਹੋਣੀ ਹੈ, ਅਸੀਂ ਸਭ ਨੇ ਸਾਰਿਆਂ ਨੇ ਉੱਥੇ ਜਾਣਾ ਹੈ।
ਜੀ, ਤੁਹਾਨੂੰ ਲੱਗਦਾ ਹੈ ਕਿ ਬੀਤੇ ਦਿਨ ਕੱਲ੍ਹ ਮੌਜੂਦਾ ਵਿਧਾਇਕ ਵੀ ਉੱਥੇ ਗਏ ਸਨ ਤੇ ਉਹ ਵੀ ਕਹਿੰਦੇ ਲਾਅ ਐਂਡ ਆਰਡਰ ਕਾਫੀ ਸਾਨੂੰ ਕਾਫੀ ਹੈਗੀ ਸਰਕਾਰ।
ਕੰਟਰੋਲ ਨਹੀਂ ਕਰ ਪਾ ਰਹੇ।
ਦੇਖੋ, ਸਰਕਾਰ ਤੋਂ ਸੰਭਲ ਨਹੀਂ ਰਿਹਾ, ਸਰਕਾਰ ਤੋਂ ਇਹ ਸਥਿਤੀ ਸੰਭਲ ਨਹੀਂ ਰਹੀ, ਸਰਕਾਰ ਚਲਾਉਣੀ ਨਹੀਂ ਆ ਰਹੀ ਔਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਪੂਰੇ ਪੰਜਾਬ ਦੇ ਵਿੱਚ ਕਦੀ ਦੇਖਣ ਨੂੰ ਨਹੀਂ ਸੀ ਮਿਲੀਆਂ, ਜੋ ਅੱਜ ਸਾਨੂੰ ਜਦੋਂ ਦੀ ਇਹ ਸਰਕਾਰ ਬਦਲੀ ਹੈ, ਇਹ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਹੈ। ਇਹ ਆਮ ਗੱਲ ਹੋ ਗਈ ਹੈ।
ਜੀ, ਇੱਕ ਕਿਸਾਨਾਂ ਲਈ ਕਾਫੀ ਚੱਲ ਰਹੀ ਹੈ ਕਿ ਕਿਸਾਨਾਂ ਨੇ ਜਿਹੜੀ ਨੈਸ਼ਨਲ ਹਾਈਵੇ ਜ਼ਮੀਨ ਸੀਗੀ ਐਕਵਾਇਰ ਕੀਤੀ, ਆਪਣੀ ਕਬਜ਼ੇ ਲਈ। ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਨੈਸ਼ਨਲ ਹਾਈਵੇ ਪ੍ਰੋਜੈਕਟ ਅਮਲ ਨਹੀਂ ਲਿਆ ਰਹੀ ਜਾਂ ਕਿਸਾਨਾਂ ਦਾ ਰੋਸ ਹੈ ਕਿ ਸਹੀ ਮੁਆਵਜ਼ਾ ਨਹੀਂ ਮਿਲ ਰਿਹਾ ਉਹਨਾਂ ਨੂੰ?
ਦੇਖੋ, ਸਰਕਾਰ ਜੋ ਸਾਡੇ ਕਿਸਾਨਾਂ ਦਾ ਰੋਸ ਹੈ ਉਹ ਬਿਲਕੁਲ ਸਹੀ ਹੈ। ਸਰਕਾਰ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਵੇ ਤੇ ਉਹਨਾਂ ਦੀ ਜ਼ਮੀਨ ਐਕਵਾਇਰ ਕਰ ਲੇ, ਪਰ ਜੇ ਨਹੀਂ ਦੇਊਗੀ ਔਰ ਇੰਨਾ ਧੱਕਾ ਕਰੂਗੀ, ਇਹ ਭਾਜਪਾ ਸਰਕਾਰ ਦੀ ਹਿਸਟਰੀ ਹੈ, ਅੱਜ ਵੀ ਉਹੀ ਰਿਪੀਟ ਕਰ ਰਹੇ ਨੇ। Thank you very much.
Kangana Ranaut ਨੂੰ ਲੈ ਕੇ ਤੁਹਾਡਾ ਕਹਿਣਾ ਹੈ ਕਿ ਜਿਹੜਾ ਕਾਫੀ ਵਿਰੋਧ ਹੋ ਰਿਹਾ ਹੈਗਾ ਸਿੱਖ ਜਥੇਬੰਦੀ ਕਾਫੀ
ਦੇਖੋ, ਇਸ ਤਰ੍ਹਾਂ ਦੇ ਬੰਦੇ ਨੂੰ ਜਿਹਨੂੰ ਪਤਾ ਹੀ ਨਹੀਂ ਮੈਂ ਬੋਲ ਕੀ ਰਿਹਾ, ਤੁਸੀਂ ਮੈਨੂੰ ਉਹਦੇ ਬਾਰੇ ਤਾਂ ਨਾ ਹੀ ਸਵਾਲ ਪੁੱਛੋ। ਕੰਗਨਾ ਭੈਣ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਦੇ ਬਿਆਨ ਦਿੰਦੇ ਆ ਔਰ ਬੜੇ ਸ਼ਰਮਨਾਕ ਬਿਆਨ ਦਿੰਦੇ ਆ। ਨਾ ਉਹਨਾਂ ਨੂੰ ਪੰਜਾਬ ਬਾਰੇ ਕੁਝ ਪਤਾ ਹੈ ਔਰ ਜੋ ਉਹਨਾਂ ਨੇ ਪਿਛਲੇ ਦਿਨ ਹੀ ਬਿਆਨ ਦਿੱਤੇ, ਜੋ ਸਾਡੇ ਕਿਸਾਨੀ ਮੋਰਚੇ ਬਾਰੇ ਉਹਨਾਂ ਨੇ ਇੰਨਾ ਭੱਦਾ ਬਿਆਨ ਦਿੱਤਾ ਕਿ ਉੱਥੇ ਰੇਪਸ ਹੋਇਆ ਕਰਦੇ ਸਨ, ਮੈਂ ਮਤਲਬ ਬੜਾ ਸ਼ਰਮਨਾਕ ਬਿਆਨ ਦਿੱਤਾ। ਮੈਂ ਤਾਂ ਇਹੀ ਬੇਨਤੀ ਕਰੂੰਗੀ ਕੰਗਨਾ ਰਣੌਤ ਨੂੰ ਕਿ ਜਦੋਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ, ਪਲੀਜ਼ ਬੋਲਿਆ ਨਾ ਕਰੋ, ਕਿਉਂਕਿ ਇਹਦੇ ਨਾਲ ਮਤਲਬ ਉਹਨਾਂ ਦੀ ਬੇਵਕੂਫੀ ਝਲਕਦੀ ਹੈ ਇਹਨਾਂ ਦੇ ਇਹਨਾਂ ਬਿਆਨਾਂ ਤੋਂ।